ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਂ ਦਸ ਗੁਰੂ ਸਾਹਿਬਾਨ ਇੱਕ ਸੰਤ ਜਾਂ ਸਾਧ ਹਨ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਸਿੱਖਾਂ ਵਿੱਚ ਅੱਡ-ਅੱਡ ਵਿਚਾਰਧਾਰਾਵਾਂ ਹਨ ਅਤੇ ਜਿੱਥੇ ਕੋਈ ਖੜ੍ਹਾ ਹੈ, ਉਹ ਆਪਣੀ ਵਿਚਾਰਧਾਰਾ ਨੂੰ ਠੀਕ ਮੰਨਦਾ ਹੈ ਅਤੇ ਦੂਜਿਆਂ ਦੇ ਨੁਕਤਾਚੀਨੀ ਕਰਦਾ ਹੈ। ਗੁਰੂ ਸਾਹਿਬਾਨ ਉਹਨਾਂ ਲੋਕਾਂ ਦਾ ਜੋ ਉਹਨਾਂ ਦੀ ਸ਼ਾਨ ਵਿੱਚ ਭੈੜੇ ਲਫ਼ਜ਼ ਵਰਤਦੇ ਹਨ, ਬਿਲਕੁਲ ਗੁੱਸਾ ਨਹੀਂ ਕਰਦੇ, ਪਰੰਤੂ ਜੋ ਆਪਣੇ ਆਪ ਨੂੰ ਗੁਰਸਿੱਖ, ਪ੍ਰਚਾਰਕ, ਗਿਆਨੀ, ਲੈਕਚਰਾਰ ਅਤੇ ਟੀਕਾਕਾਰ ਕਹਾਉਂਦੇ ਹਨ, ਉਹਨਾਂ ਦਾ ਗੁਰੂ ਸਾਹਿਬਾਨ ਨੂੰ ਸਾਧ ਜਾਂ ਸੰਤ ਕਹਿਣਾ ਬੜਾ ਦੁਖਦਾਇਕ ਹੈ। ਗੁਰਮੁਖੋ, ਗੁਰੂ ਸਾਹਿਬਾਨ ਦੀ ਚਰਨ ਧੂੜੀ ਪਰਸਣ ਨਾਲ ਤਾਂ ਸੱਜਣ ਠੱਗ ਕੌਡੇ ਰਾਖਸ਼ ਵਰਗੇ ਸੰਤ ਬਣ ਗਏ ਸਨ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦ ਚੋਲਾ ਬਦਲਿਆ ਤਾਂ ਤਾਂ ਅਖੀਰ ਤੱਕ ਬਾਬਾ ਬੁੱਢਾ ਜੀ ਅਤੇ ਭਾਈ ਲਹਿਣਾ ਜੀ ਬਰਾਬਰ-ਬਰਾਬਰ ਚੱਲਦੇ ਰਹੇ, ਪਰੰਤੂ ਅਖੀਰਲੇ ਪਰਚੇ ਵਿੱਚ ਭਾਈ ਲਹਿਣਾ ਜੀ ਅੱਗੇ ਲੰਘ ਗਏ ਅਤੇ ਗੁਰਿਆਈ ਮਿਲ ਗਈ। ਬਾਬਾ ਬੁੱਢਾ ਜੀ ਨੇ ਦੂਜੇ ਪਾਤਸ਼ਾਹ ਨੂੰ ਇਸ ਬਾਰੇ ਪੁੱਛਣ ਲਈ ਬੇਨਤੀ ਕੀਤੀ ਤਾਂ ਦੂਜੇ ਪਾਤਸ਼ਾਹ ਨੇ ਬਾਬਾ ਬੁੱਢਾ ਜੀ ਨੂੰ ਪੁੱਛਿਆ, ਤੁਸੀਂ ਗੁਰੂ ਨਾਨਕ ਸਾਹਿਬ ਨੂੰ ਕੀ ਸਮਝਦੇ ਸੀ? ਬਾਬਾ ਬੁੱਢਾ ਜੀ ਨੇ ਉੱਤਰ ਦਿੱਤਾ ਕਿ ਉਹ ਗੁਰੂ ਨਾਨਕ ਸਾਹਿਬ ਨੂੰ ਪੂਰਨ ਸੰਤ ਸਮਝਦੇ ਸੀ। ਤਾਂ ਦੂਜੇ ਪਾਤਸ਼ਾਹ ਨੇ ਉੱਤਰ ਦਿੱਤਾ ਕਿ ਬਾਬਾ ਜੀ, ਦਾਸ ਗੁਰੂ ਨਾਨਕ ਸਾਹਿਬ ਨੂੰ ਨਿਰੰਕਾਰ ਸਮਝਦਾ ਸੀ। ਇਸ ਪਰ ਬਾਬਾ ਬੁੱਢਾ ਜੀ ਨੇ ਮੱਥਾ ਟੇਕਿਆ ਅਤੇ ਬੇਨਤੀ ਕੀਤੀ ਕਿ ਇਸ ਕਰਕੇ ਤੁਸੀਂ ਅੱਗੇ ਲੰਘ ਗਏ ਅਤੇ ਮੈਂ ਬਾਬਾ ਬੁੱਢਾ ਪਿੱਛੇ ਰਹਿ ਗਿਆ। ਇਸੇ ਤਰ੍ਹਾਂ ਜਦ ਇੱਕ ਗੁਰਸਿੱਖ ਹੋ ਕੇ ਗੁਰੂ ਸਾਹਿਬ ਨੂੰ ਸੰਤ ਜਾਂ ਸਾਧ ਕਹੇ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਸ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ। ਕਈ ਤਾਂ ਸੰਤ ਜਾਂ ਸਾਧ ਤੋਂ ਵੀ ਡਰਦੇ ਹਨ ਅਤੇ ਕਹਿੰਦੇ ਹਨ ਕਿ ਗੁਰੂ ਸਾਹਿਬ ਇੱਕ ਪੂਰਨ ਮਨੁੱਖ ਸਨ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬੜੇ ਮਾਣ ਨਾਲ ਕਹਿ ਰਹੇ ਹੁੰਦੇ ਹਨ ਕਿ ਉਹ ਸੰਤ ਸਿਪਾਹੀ ਸਨ। ਇੱਕ ਸੁਪਰੀਮ ਕਮਾਂਡਰ ਨੂੰ ਸਿਪਾਹੀ ਕਹਿਣਾ ਕਿੰਨੀ ਕੁ ਅਕਲਮੰਦੀ ਹੈ। ਸੋ ਭਾਈ, ਦ੍ਰਿਸ਼ਟੀ ਬਦਲੋ, ਗੁਰੂ ਗ੍ਰੰਥ ਸਾਹਿਬ ਸਾਧ ਜਾਂ ਸੰਤ ਨਹੀਂ ਹਨ। ਉਹਨਾਂ ਦੀ ਪਿਆਰ ਭਰੀ ਛੋਹ ਨਾਲ ਤਾਂ ਚੋਰ, ਠੱਗ, ਮਨਮੁਖ ਅਤੇ ਨਿੰਦਕ ਵੀ ਸਾਧ ਜਾਂ ਸੰਤ ਬਣ ਸਕਦੇ ਹਨ। ਗੁਰੂ ਸਾਹਿਬ ਤਾਂ ਸਾਨੂੰ ਵਾਰ-ਵਾਰ ਉਪਦੇਸ਼ ਦਿੰਦੇ ਹਨ, ਏ ਨੇਤਰਹੁ ਮੇਰੇ ਹੋ ਹਰ ਤੁਮ ਮਹਿ ਜੋਤ ਧਰੀ। ਉਪਦੇਸ਼ ਬਹੁਤ ਕਰਦੇ ਹਨ ਕਿ ਇਹ ਜੱਗ ਹਰ ਕਾ ਰੂਪ ਹੈ, ਸਾਰੀ ਬਨਸਪਤੀ ਵਿੱਚ ਪ੍ਰਭੂ ਹੈ, ਪਰ ਜਰਾ ਇਹੀ ਪ੍ਰਭੂ ਗੁਰੂ ਸਾਹਿਬ ਵਿੱਚ ਦੇਖਣ ਦੀ ਕੋਸ਼ਿਸ਼ ਕਰੋ ਤਾਂ ਫਿਰ ਦੇਖੋ ਕਿੰਨਾ ਆਨੰਦ ਬੱਝਦਾ ਹੈ। ਇਹ ਬਿਧ ਸੁਣ ਕੈ ਜੱਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆ ਧੰਨਾ ਵਡਭਾਗਾ।
ਨਾਮੇ ਨਾਰਾਇਣ ਨਾਹੀ ਭੇਦ। ਕਬੀਰ ਤੂੰ ਤੂੰ ਕਰਤਾ ਤੂੰ ਹੋਆ, ਮੁਝ ਮੈਂ ਰਹਾ ਨ ਹੂੰ। ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪਰਵਾਨ। ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ, ਸਤਿਗੁਰ ਨਾਨਕ ਦੇਉ ਹੈ ਪਰਮੇਸ਼ਰ ਸੋਈ। ਧੰਨ ਧੰਨ ਸਤਿਗੁਰ ਪੁਰਖ ਨਿਰੰਕਾਰ ਆਕਾਰ ਬਣਾਇਆ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਬਚਿੱਤਰ ਨਾਟਕ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤੁਕ ਪੜ੍ਹ ਦਿੰਦੇ ਹਨ, ਜੋ ਹਮਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮਹਿ ਪਰਹਿ। ਅਰਥ ਕਰਦੇ ਹਨ ਕਿ ਜਿਹੜਾ ਸਾਨੂੰ ਪਰਮੇਸ਼ਰ ਕਹੇਗਾ, ਉਹ ਨਰਕਾਂ ਵਿੱਚ ਸੁੱਟਿਆ ਜਾਵੇਗਾ ਅਤੇ ਇਸ ਦੇ ਨਾਲ ਹੋਰ ਤੁਕਾਂ ਸੁਣਾਉਂਦੇ ਹੈ। ਮੋਕੋ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨ ਰੰਚ ਪਛਾਨੋ। ਮੈਂ ਹੋ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸਾ। ਕਲਗੀਧਰ ਪਾਤਸ਼ਾਹ ਨੂੰ ਇਸ ਤਰ੍ਹਾਂ ਕਹਿਣਾ ਹੀ ਬਣਦਾ ਸੀ। ਸਾਰੇ ਪਾਤਸ਼ਾਹ ਨਿਮਰਤਾ ਦੇ ਸ਼ਬਦ ਉਚਾਰ ਗਏ ਹਨ। ਕਲਗੀਧਰ ਪਾਤਸ਼ਾਹ ਨੇ ਤਾਂ ਇਹ ਵੀ ਫਰਮਾਇਆ ਹੈ, ਇਨ ਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਕੀ ਸਿੱਖਾਂ ਨੇ ਗੁਰੂ ਸਾਹਿਬ ਨੂੰ ਸਜਾਇਆ ਸੀ ਜਾਂ ਗੁਰੂ ਸਾਹਿਬ ਨੇ ਸਿੱਖਾਂ ਨੂੰ? ਜੇ ਸਿੱਖਾਂ ਨੇ ਸਜਾਇਆ ਸੀ ਤਾਂ ਫਿਰ ਹੁਣ ਸਜਾ ਲੈਣ। ਗੁਰਮੁਖੋ, ਭੁਲੇਖੇ ਵਿੱਚੋਂ ਨਿਕਲੋ ਤਾਂ ਦੇਖੋ ਕਿੰਨਾ ਆਨੰਦ ਬੱਝਦਾ ਹੈ। ਹੁਣ ਬਹੁਸੰਮਤੀ ਇੱਥੇ ਹੀ ਰੁਕ ਜਾਂਦੀ ਹੈ ਅਤੇ ਪਰਮੇਸ਼ਰ ਨੂੰ ਪਰਮੇਸ਼ਰ ਕਹਿਣ ਤੋਂ ਡਰਦੇ ਹਨ। ਮੈਂ ਕੀਤਾ ਨਾ ਜਾਤਾ ਹਰਾਮਖੋਰ, ਹਉ ਕਿਆ ਮੋਹ ਦੇਸਾ ਦੁਸ਼ਟ ਚੋਰ। ਹਉ ਪਾਪੀ ਪਤਿਤ ਪਰਮ ਪਾਖੰਡੀ, ਤੂੰ ਨਿਰਮਲ ਨਿਰੰਕਾਰੀ। ਫਿਰ ਲਿਖਦੇ ਹਨ, ਨਾਨਕ ਨੀਚ, ਨਾਨਕ ਗਰੀਬ। ਕੀ ਤੁਸੀਂ ਉਪਰੋਕਤ ਵਰਤੇ ਸ਼ਬਦ ਗੁਰੂ ਸਾਹਿਬ ਦੀ ਸ਼ਾਨ ਵਿੱਚ ਕਹਿ ਸਕਦੇ ਹਾਂ? ਜੇ ਨਹੀਂ ਤਾਂ ਗੁਰੂ ਸਾਹਿਬ ਨੂੰ ਦਾਸ, ਸੰਤ, ਸਾਧ, ਮਨੁੱਖ ਕਹਿਣ ਦਾ ਸਾਡਾ ਕੀ ਹੱਕ ਹੈ? ਇੱਥੇ ਪੜ੍ਹਾਈ ਦੀ ਲੋੜ ਹੈ। ਕਈ ਹੁਕਮ ਹਨ ਜੋ ਮੰਨਣ ਵਾਲੇ ਹੁੰਦੇ ਹਨ, ਕਈ ਹੁਕਮ ਐਸੇ ਹੁੰਦੇ ਹਨ ਕਿ ਜਿਹੜੇ ਜੇ ਉਹਨਾਂ ਦੀ ਉਲੰਘਣਾ ਕਰਨ ਦੀ ਕੋਈ ਹਿੰਮਤ ਕਰ ਸਕਦਾ ਹੋਵੇ ਤਾਂ ਉਸ ਨੂੰ ਗੁਰੂ ਸਾਹਿਬ ਗਲੇ ਨਾਲ ਲਾ ਲੈਂਦੇ ਹਨ। ਨੌਵੇਂ ਪਾਤਸ਼ਾਹ ਨੇ ਮੱਖਣ ਸ਼ਾਹ ਨੂੰ ਹੁਕਮ ਦਿੱਤਾ ਸੀ ਕਿ ਜੇ ਬਾਹਰ ਜਾ ਕੇ ਉਹਨਾਂ ਬਾਰੇ ਕਿਸੇ ਨੂੰ ਦੱਸਿਆ ਤਾਂ ਉਸ ਦਾ ਮੂੰਹ ਕਾਲਾ ਕਰਾਂਗੇ, ਪਰੰਤੂ ਮੱਖਣ ਸ਼ਾਹ ਕਦੋਂ ਰਹਿ ਸਕਦਾ ਸੀ? ਉਸ ਨੇ ਆਪਣੇ ਆਪ ਨੂੰ ਮੂੰਹ ਕਾਲਾ ਕਰ ਲਿਆ ਅਤੇ ਢੋਲ ਵਜਾ ਵਜਾ ਕੇ ਢੰਡੋਰਾ ਦੇ ਦਿੱਤਾ ਕਿ ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਅੱਜ ਅਸੀਂ ਮੱਖਣ ਸ਼ਾਹ ਦੀ ਸਾਖੀ ਕਿੰਨੇ ਪਿਆਰ ਨਾਲ ਪੜ੍ਹਦੇ ਹਾਂ। ਸੋ ਇਹ ਪਰਚਾ ਗੁਰੂ ਸਾਹਿਬ ਨੇ ਸਿੱਖਾਂ ਨੂੰ ਪਾਇਆ ਹੈ ਕਿ ਦੇਖੀਏ ਕੌਣ ਲਕੀਰ ਟੱਪਦਾ ਹੈ ਅਤੇ ਕੌਣ ਪਿੱਛੇ ਮੁੜ ਜਾਂਦਾ ਹੈ। ਕਲਗੀਧਰ ਆਪ ਪਰਮੇਸ਼ਰ ਸਨ ਅਤੇ ਵੱਧ ਤੋਂ ਵੱਧ ਕੀ ਹੋਵੇਗਾ ਕਿ ਕਲਗੀਧਰ ਹੁਕਮ ਦੇਣਗੇ ਕਿ ਇਸ ਨੂੰ ਨਰਕਾਂ ਵਿੱਚ ਸੁੱਟ ਦੇਵੋ। ਪਰ ਜੇ ਰਾਜਾ ਜਨਕ ਦੇ ਕੋਲ ਦੀ ਲੰਘਣ ਨਾਲ ਨਰਕ ਸੁਰਗ ਵਿੱਚ ਬਦਲ ਸਕਦੇ ਹਨ, ਤਾਂ ਕਲਗੀਧਰ ਪਾਤਸ਼ਾਹ ਜਦੋਂ ਨਰਕਾਂ ਵੱਲ ਹੋ ਗਏ ਤਾਂ ਕੀ ਉਹ ਨਰਕ ਰਹਿ ਜਾਣਗੇ? ਸੋ ਪਰਮੇਸ਼ਰ ਨੂੰ ਗੱਜ ਵੱਜ ਕੇ ਪਰਮੇਸ਼ਰ ਕਹੋ, ਸੋ ਕਦੀ ਨਾਰਾਜ਼ ਨਹੀਂ ਹੋਵੇਗਾ, ਬਲਕਿ ਖੁਸ਼ ਹੋਵੇਗਾ।
ਤੁਕ ਪੜ੍ਹ ਕੇ ਦੇਖੋ, ਉੱਥੇ ਪਰ ਹੈ, ਪੜ੍ਹੈ ਨਹੀਂ, ਰਾਰਾ ਹੈ। ਮਤਲਬ ਗੁਰੂ ਸਾਹਿਬ ਤਾਂ ਫਰਮਾਉਂਦੇ ਹਨ ਕਿ ਜਿਹੜਾ ਉਹਨਾਂ ਨੂੰ ਪਰਮੇਸ਼ਰ ਕਹੇਗਾ, ਉਹ ਨਰਕਾਂ ਤੋਂ ਪਰੇ, ਮਤਲਬ ਸਿੱਧਾ ਸਵਰਗਾਂ ਨੂੰ ਜਾਵੇਗਾ। ਬਚਨ ਬਾਬਾ ਨੰਦ ਸਿੰਘ ਜੀ। ਚਲੋ ਜੇ ਭਾਈ ਇਸ ਦੇ ਅਰਥ ਇਹੀ ਕਰਦੇ ਹਨ ਕਿ ਨਰਕਾਂ ਵਿੱਚ ਪੜੇਗਾ ਜਾਂ ਡਿੱਗੇਗਾ, ਤਾਂ ਅਸੀਂ ਵੀ ਮੰਨ ਲੈਂਦੇ ਹਾਂ, ਪਰੰਤੂ ਤੁਕ ਨੂੰ ਪੜ੍ਹੋ, ਕੌਣ ਨਰਕਾਂ ਵਿੱਚ ਡਿੱਗੇਗਾ ਜੋ ਹਮਕੋ ਪਰਮੇਸ਼ਰ ਉਚਰਹਿ। ਦਸੇ ਗੁਰੂ ਸਾਹਿਬਾਨ ਨੇ ਕਿਤੇ ਆਪਣੇ ਆਪ ਨੂੰ ਹਮ ਨਹੀਂ ਲਿਖਿਆ, ਮੈਂ ਤਾਂ ਕਿਤੇ ਆਈ ਹੀ ਨਹੀਂ, ਸਾਰੇ ਥਾਂ ਤੂੰ ਹੀ ਤੂੰ ਹੈ। ਸੋ ਜਿਹੜਾ ਇਨਸਾਨ ਹੋ ਕੇ ਆਪਣੇ ਆਪ ਨੂੰ ਪਰਮੇਸ਼ਰ ਕਹੇਗਾ, ਉਹ ਸਿੱਧਾ ਨਰਕਾਂ ਨੂੰ ਜਾਵੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ। ਹੁਣ ਕੁਝ ਵੀਰ ਇਹੋ ਜਿਹੇ ਵਿਚਾਰ ਰੱਖਦੇ ਹਨ ਕਿ ਗੁਰੂ ਸਾਹਿਬ ਨੂੰ ਗਰਮੀਆਂ ਵਿੱਚ ਕਿਸੇ ਪੱਖੇ ਦੀ ਲੋੜ ਨਹੀਂ ਹੈ ਅਤੇ ਸਰਦੀਆਂ ਵਿੱਚ ਗਰਮ ਰੁਮਾਲਿਆਂ ਦੀ ਲੋੜ ਨਹੀਂ ਹੈ। ਇਸ ਤਰ੍ਹਾਂ ਮੂਰਤੀ ਪੂਜਾ ਹੁੰਦੀ ਹੈ। ਇਹੀ ਵੀਰ ਬੜੇ ਸ਼ੌਕ ਨਾਲ ਸਟੇਜਾਂ 'ਤੇ ਦੱਸ ਰਹੇ ਹੁੰਦੇ ਹਨ ਕਿ ਜਿੰਨੀ ਸੇਵਾ ਸਿੱਖ ਗੁਰੂ ਸਾਹਿਬ ਦੀ ਕਰਦੇ ਹਨ, ਉਤਨੀ ਸੇਵਾ ਹੋਰ ਕੋਈ ਧਰਮ ਵਾਲੇ ਆਪਣੇ ਗ੍ਰੰਥ ਦੀ ਨਹੀਂ ਕਰ ਸਕਦੇ। ਹੁਣ ਸਵਾਲ ਉੱਠਦਾ ਹੈ ਕਿ ਜਦੋਂ ਗੁਰੂ ਸਾਹਿਬ ਨੂੰ ਇੱਕ ਥਾਂ ਤੋਂ ਦੂਜੇ ਥਾਂ ਲੈ ਕੇ ਜਾਂਦੇ ਹਨ ਤਾਂ ਪੰਜ ਸਿੱਖ ਇਕੱਠੇ ਹੁੰਦੇ ਹਨ। ਇੱਕ ਘੰਟੀ ਵਜਾਉਂਦਾ ਹੈ, ਦੂਜਾ ਪਾਣੀ ਛਿੜਕਦਾ ਹੈ, ਤੀਜਾ ਗੁਰੂ ਸਾਹਿਬ ਨੂੰ ਮੰਜੀ 'ਤੇ ਬਿਰਾਜਮਾਨ ਕਰਕੇ ਸਿਰ 'ਤੇ ਚੁੱਕਦਾ ਹੈ, ਚੌਥਾ ਚੌਰ ਕਰਦਾ ਹੈ ਅਤੇ ਪੰਜਵਾਂ ਸਤਿਨਾਮ ਸਤਿਨਾਮ ਦਾ ਆਵਾਜ਼ਾਂ ਦਿੰਦਾ ਹੈ। ਤਾਂ ਕੀ ਇਹ ਮੂਰਤੀ ਪੂਜਾ ਨਹੀਂ ਹੈ? ਹੁਣ ਜਦੋਂ ਇਹ ਵੀਰ ਗੁਰੂ ਸਾਹਿਬ ਨੂੰ ਪ੍ਰਭੂ ਕਹਿਣ ਤੋਂ ਡਰਦੇ ਹਨ ਅਤੇ ਇੱਕ ਪੂਰਨ ਮਨੁੱਖ ਦਾ ਦਰਜਾ ਦਿੰਦੇ ਹਨ, ਤਾਂ ਕਈ ਥਾਵਾਂ 'ਤੇ ਇਹ ਘਟਨਾਵਾਂ ਹੋ ਚੁੱਕੀਆਂ ਹਨ ਕਿ ਭਾਈ ਜੀ ਪਾਠੀ, ਗੁਰਦੁਆਰੇ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰੂ ਸਾਹਿਬ ਨੂੰ ਟੈਚੀ ਵਿੱਚ ਬੰਦ ਕਰਕੇ ਸਕੂਟਰਾਂ 'ਤੇ ਲੈ ਕੇ ਜਾਂਦੇ ਹਨ। ਪਾਠੀ ਗੁਰੂ ਸਾਹਿਬ ਨੂੰ ਸਾਈਕਲ ਦੇ ਕੈਰੀਅਰ ਮਗਰ ਬੰਨ੍ਹ ਕੇ ਉਸ ਥਾਂ ਲੈ ਕੇ ਗਏ ਹਨ ਜਿੱਥੇ ਪਾਠ ਆਰੰਭ ਕਰਾਉਣਾ ਹੁੰਦਾ ਹੈ ਅਤੇ ਕੁਝ ਥਾਵਾਂ 'ਤੇ ਝਗੜੇ ਵੀ ਹੋ ਚੁੱਕੇ ਹਨ। ਉਧਰ ਘਰ ਵਾਲੇ ਜਾਂ ਆਮ ਜਗਿਆਸੂ ਦੇ ਮਨ 'ਤੇ ਸ਼ਰਧਾ ਇਤਨੀ ਘੱਟ ਹੋ ਗਈ ਹੈ ਕਿ ਇਹਨਾਂ ਵੀਰਾਂ ਦੇ ਪ੍ਰਚਾਰ ਨਾਲ ਕਿ ਉੱਧਰ ਪਾਠ ਹੋ ਰਿਹਾ ਹੁੰਦਾ ਹੈ ਅਤੇ ਨਾਲ ਦੇ ਕਮਰੇ ਵਿੱਚ ਸ਼ਰਾਬ ਉੱਡ ਰਹੀ ਹੁੰਦੀ ਹੈ। ਕਈ ਗੁਰਦੁਆਰਿਆਂ ਵਿੱਚ ਗ੍ਰੰਥੀ ਜੀ ਗੁਰੂ ਸਾਹਿਬ ਨੂੰ ਚੁੱਕ ਕੇ ਇੱਕ ਤੰਗ ਜਿਹੀ ਅਲਮਾਰੀ ਵਿੱਚ ਬਿਰਾਜਮਾਨ ਕਰ ਰਹੇ ਹੁੰਦੇ ਹਨ ਅਤੇ ਉੱਚੀ ਉੱਚੀ ਸ਼ਬਦ ਪੜ੍ਹ ਰਹੇ ਹੁੰਦੇ ਹਨ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ। ਉਹਨਾਂ ਨੂੰ ਪੁੱਛੇ ਕਿ ਐਡਾ ਗੁਰਦੁਆਰਾ ਸੁਹਾਵਾ ਨਹੀਂ ਸੀ ਕਿ ਇਹ ਅਲਮਾਰੀ ਵਾਲਾ ਥਾਂ ਹੀ ਸੁਹਾਵਾ ਹੈ? ਅਲਮਾਰੀ ਵਿੱਚ ਬੰਦ ਕਰਕੇ ਬਾਹਰੋਂ ਜਿੰਦਾ ਮਾਰ ਦਿੰਦੇ ਹਨ ਅਤੇ ਪੜ੍ਹਦੇ ਹਨ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੇ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਮੰਨਣ ਵਾਸਤੇ ਸਾਨੂੰ ਦਸਵੇਂ ਪਾਤਸ਼ਾਹ ਹੁਕਮ ਦੇ ਗਏ ਹਨ, ਤਾਂ ਦੇਹ ਨੂੰ ਪਾਲਾ ਵੀ ਲੱਗੇਗਾ ਅਤੇ ਗਰਮੀ ਵੀ ਲੱਗੇਗੀ। ਇਹੀ ਵੀਰ ਜੋ ਸਿੱਖੀ ਦਾ ਪ੍ਰਚਾਰ ਕਰਦੇ ਹਨ, ਆਪਣੇ ਅੰਦਰ ਝਾਤੀ ਮਾਰ ਕੇ ਦੇਖਣ ਕਿ ਕਿਤੇ ਉਹ ਸ਼ਰਾਬ ਤਾਂ ਨਹੀਂ ਪੀਂਦੇ, ਕਿ ਉਹਨਾਂ ਦੇ ਬੱਚੇ ਪਤਿਤ ਤਾਂ ਨਹੀਂ ਹੋ ਗਏ, ਅਤੇ ਕੀ ਉਹਨਾਂ ਵਿੱਚ ਇਤਨੀ ਹਿੰਮਤ ਹੈ ਕਿ ਉਹ ਪਤਿਤ ਬੱਚਿਆਂ ਨਾਲ ਮਿਲਵਰਤਨ ਛੱਡ ਦੇਣ? ਕਿਉਂਕਿ ਗੁਰੂ ਸਾਹਿਬ ਵਾਰ-ਵਾਰ ਉਪਦੇਸ਼ ਕਰਦੇ ਹਨ ਕਿ ਸਾਕਤ ਪੁਰਸ਼ਾਂ ਨਾਲ ਮੇਲ ਮਿਲਾਪ ਨਹੀਂ ਰੱਖਣਾ। ਕਬੀਰ ਸਾਕਤ ਸੰਗ ਨ ਕੀਜੀਐ ਦੂਰਹਿ ਜਾਈਐ ਭਾਗ। ਅਵਰ ਉਪਦੇਸੈ ਆਪ ਨ ਕਰੈ ਆਵਤ ਜਾਵਤ ਜਨਮੈ ਮਰੈ। ਇਹ ਮਾਨਸ ਜਾਣਹਿ ਦੂਰ ਤੂੰ ਵਰਤਹਿ ਜਾਹਰਾ। ਪੇਖਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰੇ। ਗੁਰੂ ਸਾਹਿਬ ਤਾਂ ਪ੍ਰਤੱਖ ਹਰੀ ਹਨ, ਪਰ ਜੇ ਸਾਨੂੰ ਪਰ ਜੇ ਸਾਨੂੰ ਇਸ ਇਸ ਸੱਚਾਈ 'ਤੇ ਰਾਈ ਮਾਤਰ ਵੀ ਸ਼ੱਕ ਹੈ ਤਾਂ ਸਾਨੂੰ ਕਦੀ ਵੀ ਹਰੀ ਦੀ ਪ੍ਰਾਪਤੀ ਨਹੀਂ ਹੋ ਸਕਦੀ, ਭਾਵੇਂ ਲੱਖ ਭਗਤੀ ਕਰਦੇ ਫਿਰੀਏ। ਲੋੜ ਤਾਂ ਹੈ ਵਿਸ਼ਵਾਸ ਦੀ। ਜੇ ਅਸੀਂ ਸ਼ੱਕ ਹੀ ਕਰਦੇ ਹਾਂ ਤਾਂ ਫਿਰ ਉਹ ਹਾਲ ਹੋ ਜਾਂਦਾ ਹੈ, ਸਲਾਮ ਜਵਾਬ ਦੋਵੈ ਕਰੇ ਮੁੰਡੋਹੁ ਘੁੱਥਾ ਜਾਏ। ਸਲਾਮ ਜਵਾਬ ਦੋਵੈ ਕਰੇ ਮੁੰਡੋਹੁ ਘੁੱਥਾ ਜਾਏ। ਮੂਰਤੀ ਪੂਜਾ ਕਿਹੜੀ ਹੈ? ਕੀ ਧੰਨੇ ਨੇ ਮੂਰਤੀ ਪੂਜਾ ਕੀਤੀ ਸੀ ਜਾਂ ਉਸ ਦੇ ਗੁਰੂ ਪੰਡਤ ਨੇ ਕੀਤੀ ਸੀ? ਦੋਵੇਂ ਪੱਥਰ ਨੂੰ ਹੀ ਪੂਜਦੇ ਸੀ ਸਨ। ਜੇ ਪੱਥਰ ਨੂੰ ਪੱਥਰ ਸਮਝ ਕੇ ਪੂਜਦੇ ਸਨ ਤਾਂ ਮੂਰਤੀ ਪੂਜਾ ਸੀ, ਪਰੰਤੂ ਜੇ ਪੱਥਰ ਨੂੰ ਭਗਵਾਨ ਸਮਝ ਕੇ ਪੂਜਦੇ ਤਾਂ ਮੂਰਤੀ ਪੂਜਾ ਨਹੀਂ ਸੀ। ਜਿਹੜੇ ਵੀਰ ਗੁਰੂ ਗ੍ਰੰਥ ਸਾਹਿਬ ਨੂੰ ਕਾਗਜ਼, ਅੱਖਰ ਜਾਂ ਗੁਰੂ ਵੀ ਕਹਿੰਦੇ ਹਨ, ਪਰੰਤੂ ਉਹਨਾਂ ਦਾ ਦਿਲ ਨਹੀਂ ਮੰਨਦਾ, ਉਹਨਾਂ ਦਾ ਦਿਲ ਕਹਿੰਦਾ ਹੈ ਕਿ ਪ੍ਰਭੂ ਕਿਤੇ ਹੋਰ ਹੈ, ਤਾਂ ਉਹ ਜਦੋਂ ਮੱਥਾ ਟੇਕਦੇ ਹਨ ਤਾਂ ਉਹ ਮੂਰਤੀ ਪੂਜਾ ਕਰਦੇ ਹਨ। ਜਿਹੜੇ ਵੀਰ ਗੁਰੂ ਸਾਹਿਬ ਨੂੰ ਪ੍ਰਤੱਖ ਗੁਰਾਂ ਦੀ ਦੇਹ ਸਮਝਦੇ ਹਨ ਅਤੇ ਦਿਲੋਂ ਇਹ ਵਿਸ਼ਵਾਸ ਰੱਖਦੇ ਹਨ ਕਿ ਇਹਨਾਂ ਦੀ ਸੇਵਾ ਪ੍ਰਗਟ ਗੁਰੂ ਸਾਹਿਬ ਸਮਝ ਕੇ ਕਰਨੀ ਹੈ ਅਤੇ ਉਹ ਪੱਖੇ ਅਤੇ ਹੀਟਰ ਚਲਾਉਂਦੇ ਹਨ, ਤਾਂ ਉਹ ਮੂਰਤੀ ਪੂਜਾ ਕਦਾਚਿਤ ਨਹੀਂ ਹੈ। ਕਦਾਚਿਤ ਨਹੀਂ ਹੈ। ਉਹਨਾਂ ਦੇ ਵਿਸ਼ਵਾਸ ਨੂੰ ਸਦਾ ਫਲ ਲੱਗਦਾ ਹੈ, ਜਿਹੜੇ ਇਸ ਤਰ੍ਹਾਂ ਸੇਵਾ ਕਰਦੇ ਹਨ ਅਤੇ ਪ੍ਰਤੱਖ ਦਰਸ਼ਨ ਵੀ ਕਰਦੇ ਹਨ। ਇੱਕ ਰਾਜਾ ਸੀ, ਉਸ ਦੇ ਨਗਰ ਦੇ ਤਿੰਨ ਪਟਵਾਰੀ ਆਪਣੇ ਪਾਸ ਬੁਲਾਏ ਅਤੇ ਹੁਕਮ ਦਿੱਤਾ, ਆਪਣੇ ਆਪਣੇ ਹਲਕੇ ਨਗਰ ਦੇ ਹਿੱਸੇ ਦੀ ਪੈਮਾਇਸ਼ ਗਿਣਤੀ ਕਰਕੇ ਲਿਆਵੋ ਅਤੇ ਪੰਦਰਾਂ ਦਿਨਾਂ ਵਿੱਚ ਸਾਨੂੰ ਇਹ ਮਿਣਤੀ ਮਿਲਣੀ ਚਾਹੀਦੀ ਹੈ। ਤਿੰਨੇ ਸੱਚ ਬਚਨ ਕਹਿ ਕੇ ਚਲੇ ਗਏ। ਪਹਿਲੇ ਨੇ ਰਾਜੇ ਦੇ ਹੁਕਮ ਨੂੰ ਰੇਸ਼ਮੀ ਰੁਮਾਲ ਵਿੱਚ ਲਪੇਟ ਕੇ ਰੱਖ ਦਿੱਤਾ ਅਤੇ ਹਰ ਰੋਜ਼ ਮੱਥਾ ਟੇਕਦਾ ਰਿਹਾ। ਦੂਜੇ ਨੇ ਮਿਣਤੀ ਸ਼ੁਰੂ ਕਰ ਦਿੱਤੀ ਅਤੇ ਹੁਕਮ ਦੇ ਮੁਤਾਬਕ ਪੰਦਰਾਂ ਦਿਨਾਂ ਦੇ ਅੰਦਰ ਕੰਮ ਖਤਮ ਕਰ ਲਿਆ। ਤੀਜੇ ਨੇ ਹੁਕਮ ਨੂੰ ਰੇਸ਼ਮੀ ਰੁਮਾਲ ਵਿੱਚ ਲਪੇਟ ਦਿੱਤਾ, ਨਾਲ ਹੀ ਨਾਲ ਪੰਦਰਾਂ ਦਿਨਾਂ ਵਿੱਚ ਮਿਣਤੀ ਪੂਰੀ ਕਰ ਲਈ। ਪੰਦਰਾਂ ਦਿਨਾਂ ਬਾਅਦ ਤਿੰਨੇ ਪਹੁੰਚ ਗਏ। ਦੂਜੇ ਤੇ ਤੀਜੇ ਪਟਵਾਰੀ ਨੇ ਮਿਣਤੀ ਦੇ ਕਾਗਜ਼ ਸਾਹਮਣੇ ਰੱਖ ਦਿੱਤੇ ਅਤੇ ਪਹਿਲੇ ਨੇ ਜੋ ਹੁਕਮ ਜੋ ਰੇਸ਼ਮੀ ਰੁਮਾਲ ਵਿੱਚ ਸੀ ਸਾਹਮਣੇ ਰੱਖ ਦਿੱਤਾ। ਰਾਜੇ ਨੇ ਉਸ ਪਾਸੋਂ ਗਿਣਤੀ ਬਾਰੇ ਪੁੱਛਿਆ ਤਾਂ ਉਸਨੇ ਕਿਹਾ, ਹਜ਼ੂਰ, ਮੈਂ ਤਾਂ ਆਪ ਦੇ ਹੁਕਮ ਨੂੰ ਰੇਸ਼ਮੀ ਰੁਮਾਲ ਵਿੱਚ ਲਪੇਟ ਦਿੱਤਾ ਸੀ ਅਤੇ ਇਸ ਹੁਕਮ ਨੂੰ ਰੋਜ਼ ਮੱਥਾ ਟੇਕਦਾ ਰਿਹਾ ਸੀ। ਰਾਜੇ ਨੇ ਇੱਕਦਮ ਉਸ ਨੂੰ ਜੇਲ੍ਹ ਭੇਜ ਦਿੱਤਾ ਅਤੇ ਦੂਜੇ ਅਤੇ ਤੀਜੇ ਨੂੰ ਇਨਾਮ ਦਿੱਤੇ। ਗੁਰਸਿੱਖੋ, ਸਾਡੇ ਵਿੱਚੋਂ ਭਾਰੀ ਬਹੁਸੰਮਤੀ ਦੀ ਦਸ਼ਾ ਹੁਣ ਪਹਿਲੇ ਪਟਵਾਰੀ ਵਾਲੀ ਹੋ ਗਈ ਹੈ। ਅਸੀਂ ਗੁਰੂ ਸਾਹਿਬ ਨੂੰ ਰੁਮਾਲੇ ਵਿੱਚ ਲਪੇਟ ਕੇ ਮੱਥਾ ਟੇਕੀ ਜਾਂਦੇ ਹਾਂ, ਅਤੇ ਜੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਉਸ ਨੂੰ ਖੁੱਲ੍ਹਮ ਖੁੱਲ੍ਹਾ ਉਲੰਘਣਾ ਕਰੀ ਜਾਂਦੇ ਹਾਂ। ਅਤੇ ਫਿਰ ਸਾਡੇ ਵਿੱਚ ਇਤਨੀ ਦਲੇਰੀ ਹੋ ਗਈ ਹੈ ਕਿ ਅਸੀਂ ਪ੍ਰਗਟ ਗੁਰਾਂ ਦੀ ਦੇਹ ਮੰਨਣ ਵਾਲਿਆਂ ਨੂੰ ਸਿੱਖੀ ਵਿੱਚੋਂ ਖਾਰਜ ਕਰਨ ਤੱਕ ਜਾਂਦੇ ਹਾਂ। ਉੱਠੋ, ਹੰਭਲਾ ਮਾਰੋ, ਗੁਰੂ ਸਾਹਿਬ ਨੂੰ ਪ੍ਰਤੱਖ ਪ੍ਰਭੂ ਸਮਝ ਕੇ ਪੂਜਾ ਕਰੋ ਅਤੇ ਦੇਖੋ ਕਿ ਜੋ ਆਨੰਦ ਆਪਾਂ ਨੂੰ ਸਾਲਾਂ ਬੱਧੀ ਸਿਮਰਨ ਕਰਕੇ ਨਹੀਂ ਮਿਲਿਆ, ਉਹ ਇੱਕ ਘੜੀ ਵਿੱਚ ਹੀ ਮਿਲ ਸਕਦਾ ਹੈ। ਲੋੜ ਹੈ ਵਿਸ਼ਵਾਸ ਦੀ। ਭੋਗ ਲਵਾਉਣਾ। ਗੁਰਸਿੱਖੋ, ਸਾਡਾ ਭੋਗ ਲਵਾਉਣਾ ਦਾ ਤਰੀਕਾ ਵੀ ਅਨੋਖਾ ਹੈ। ਅਸੀਂ ਇੱਕ ਪਾਸੇ ਕੜਾਹ ਪ੍ਰਸ਼ਾਦ ਦਾ ਭਰਿਆ ਕੜਾਹਾ ਕੜਾਹਾ ਰੱਖ ਦਿੰਦੇ ਹਾਂ ਅਤੇ ਇੱਕ ਸਿੰਘ ਨੰਗੀ ਕਿਰਪਾਨ ਕੱਢ ਕੇ ਖੜ੍ਹਾ ਹੋ ਜਾਂਦਾ ਹੈ। ਜਦੋਂ ਗ੍ਰੰਥੀ ਸਿੰਘ ਅਰਦਾਸ ਕਰਦਾ ਹੈ ਕਿ ਗੁਰੂ ਸਾਹਿਬ ਜੀ ਭੋਗ ਲਾਓ, ਤਾਂ ਉਹ ਕਿਰਪਾਨ ਵਾਲਾ ਸਿੰਘ ਇੱਕਦਮ ਕਿਰਪਾਨ ਨੂੰ ਅੱਗੇ ਕਰ ਦਿੰਦਾ ਹੈ ਅਤੇ ਕੜਾਹ ਪ੍ਰਸ਼ਾਦ ਵਿੱਚ ਫੇਰਦਾ ਹੈ ਅਤੇ ਅਸੀਂ ਸਮਝਦੇ ਹਾਂ ਕਿ ਭੋਗ ਲੱਗ ਗਿਆ। ਗੁਰਸਿੱਖੋ, ਆਪ ਹੀ ਸੋਚੋ ਕਿ ਬੇਨਤੀ ਕਰਦੇ ਹਾਂ ਕਿ ਪ੍ਰਸ਼ਾਦ ਛਕੋ ਅਤੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਅਸੀਂ ਕੜਾਹਾ ਰੱਖ ਦਿੰਦੇ ਹਾਂ, ਉਹ ਵੀ ਗੁਰੂ ਸਾਹਿਬ ਦੇ ਸਾਹਮਣੇ ਨਹੀਂ ਬਲਕਿ ਇੱਕ ਪਾਸੇ। ਤੇ ਕੀ ਇਹ ਠੀਕ ਹੈ? ਆਪ ਹੀ ਸੋਚ ਸਕਦੇ ਹੋ, ਕਹਿਣ ਦੀ ਲੋੜ ਨਹੀਂ ਹੈ। ਫਿਰ ਬੇਨਤੀ ਕਰਦੇ ਹਾਂ ਕਿ ਗੁਰੂ ਸਾਹਿਬ ਪ੍ਰਸ਼ਾਦ ਛਕੋ ਅਤੇ ਇੱਕ ਮਿੰਟ ਮੰਨ ਲਈਏ ਕਿ ਗੁਰੂ ਸਾਹਿਬ ਪ੍ਰਸ਼ਾਦ ਛਕਣ ਨੂੰ ਆ ਰਹੇ ਹਨ, ਤਾਂ ਉਹ ਸਿੰਘ ਨੰਗੀ ਕਿਰਪਾਨ ਅੱਗੇ ਨੂੰ ਕਰਦਾ ਹੈ। ਇਹ ਹਾਲਤ ਤਰਸਯੋਗ ਨਹੀਂ ਹੈ। ਇਹ ਸਾਰੀ ਕਿਰਿਆ ਦਾ ਮਤਲਬ ਇਹ ਹੈ ਕਿ ਆਪਣੇ ਦਿਮਾਗ ਵਿੱਚ ਇਹ ਗੱਲ ਘਰ ਚੁੱਕੀ ਹੈ ਕਿ ਗੁਰੂ ਸਾਹਿਬ ਨੇ ਛਕਣਾ ਨਹੀਂ, ਚਲੋ ਜਾਬਤਾ ਹੀ ਪੂਰਾ ਕਰ ਲਈਏ। ਹੁਣੇ ਹੀ ਧੰਨੇ ਦੀ ਮਿਸਾਲ ਆ ਚੁੱਕੀ ਹੈ। ਉਹਨਾਂ ਨੇ ਪ੍ਰਸ਼ਾਦਾ ਛਕਿਆ, ਨਾਮਦੇਵ ਜੀ ਨੇ ਦੁੱਧ ਪਿਆਇਆ। ਤਾਂ ਫਿਰ ਸਵਾਲ ਪੈਦਾ ਹੁੰਦਾ ਹੈ ਕਿ ਕੀ ਅਸੀਂ ਪ੍ਰਗਟ ਗੁਰਾਂ ਦੀ ਦੇਗ ਨੂੰ ਨਹੀਂ ਛਕਾ ਸਕਦੇ? ਸੂਰਜ ਭਾਵੇਂ ਕਰੋੜਾਂ ਮੀਲ ਦੂਰ ਹੈ, ਪਰੰਤੂ ਜੇ ਬਰਤਨ ਵਿੱਚ ਪਾਣੀ ਪਾ ਕੇ ਰੱਖ ਦੇਈਏ ਤਾਂ ਕਰੋੜਾਂ ਮੀਲ ਤੋਂ ਸੂਰਜ ਦਾ ਪ੍ਰਤੀਬਿੰਬ ਇੱਕਦਮ ਆ ਪਹੁੰਚਦਾ ਹੈ। ਇਸੇ ਤਰ੍ਹਾਂ ਥਾਲ ਸਜਾ ਕੇ ਜੇ ਅਸੀਂ ਸੱਚੇ ਮਨੋਂ ਬੇਨਤੀ ਕਰੀਏ ਤਾਂ ਇਹ ਥਾਲ ਗੁਰੂ ਨਾਨਕ ਸਾਹਿਬ ਜੀ ਦੇ ਪਾਸ ਜਾ ਪਹੁੰਚਦਾ ਹੈ। ਇੱਕ ਵਾਰੀ ਮਰਦਾਨੇ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਆਪ ਨੂੰ ਭੁੱਖ ਨਹੀਂ ਲੱਗਦੀ ਜਦ ਕਿ ਮੈਨੂੰ ਬਹੁਤ ਸਤਾਉਂਦੀ ਹੈ। ਤਾਂ ਗੁਰੂ ਨਾਨਕ ਸਾਹਿਬ ਨੇ ਬਚਨ ਕੀਤੇ, ਜਦੋਂ ਕੋਈ ਗੁਰੂ ਦਾ ਪਿਆਰਾ ਸਾਡਾ ਧਿਆਨ ਧਰ ਕੇ ਭੋਗ ਲਵਾਉਂਦਾ ਹੈ ਤਾਂ ਸਾਨੂੰ ਪਹੁੰਚ ਜਾਂਦਾ ਹੈ। ਗੁਰੂ ਨਾਨਕ ਸਾਹਿਬ ਨੇ ਬਚਨ ਕੀਤੇ, ਜੇ ਕੋਈ ਪਿਆਰ ਕਰਨ ਵਾਲਾ ਆਪਣੇ ਮਨ ਦੇ ਪਿਆਰ ਵਿੱਚ ਦੂਰ ਤੋਂ ਭੋਜਨ ਛਕਾਉਂਦਾ ਹੈ ਤਾਂ ਉਸ ਦਾ ਵੀ ਆਧਾਰ ਰਹਿੰਦਾ ਹੈ। ਗੋਬਿੰਦ ਭਾਉ ਭਗਤ ਦਾ ਭੁੱਖਾ। ਰੱਬ ਨੂੰ ਬੜੀ ਭੁੱਖ ਲੱਗੀ ਹੈ। ਪਰਮਾਤਮਾ ਭਾਵਨਾ, ਪ੍ਰੇਮ ਅਤੇ ਭਗਤੀ ਦਾ ਭੁੱਖਾ ਹੈ, ਪਦਾਰਥਾਂ ਦਾ ਭੁੱਖਾ ਨਹੀਂ ਹੈ। ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਤਿਗੁਰੂ ਅੱਗੇ ਸਤਿਕਾਰ ਨਾਲ ਪ੍ਰਸ਼ਾਦ ਦਾ ਥਾਲਾ ਸਜਾ ਕੇ ਅਰਦਾਸ ਵੇਲੇ ਬੜੇ ਅਦਬ ਨਾਲ ਸ੍ਰੀ ਸਾਹਿਬ ਭੇਟ ਕਰਨ ਦੀ ਰਸਮ ਕਰਨੀ ਚਾਹੀਦੀ ਹੈ। ਗੁਰੂ ਸਾਹਿਬ ਦੇ ਰੁਮਾਲੇ।
ਅਸੀਂ ਆਮ ਹੀ ਵੱਡੇ ਵੱਡੇ ਗੁਰਦੁਆਰਿਆਂ ਵਿੱਚ ਦੇਖ ਸਕਦੇ ਹਾਂ ਕਿ ਗੁਰੂ ਸਾਹਿਬ ਨੂੰ ਇੱਕ ਛੋਟੇ ਜਿਹੇ ਪੀੜ੍ਹੇ 'ਤੇ ਬਿਰਾਜਮਾਨ ਕੀਤਾ ਹੁੰਦਾ ਹੈ ਅਤੇ ਛੋਟੇ ਛੋਟੇ ਰੁਮਾਲੇ ਦਿੱਤੇ ਹੁੰਦੇ ਹਨ, ਜੋ ਕਿ ਹਵਾ ਦੇ ਬੁੱਲੇ ਨਾਲ ਉੱਡਦੇ ਰਹਿੰਦੇ ਹਨ ਅਤੇ ਰੁਮਾਲੇ ਵੀ ਇਤਨੇ ਕੀਮਤੀ ਨਹੀਂ ਹੁੰਦੇ। ਜੇ ਸਿੱਖ ਗਰੀਬ ਹੈ ਤਾਂ ਉਸਦੇ ਖੱਦਰ ਦੇ ਰੁਮਾਲੇ ਵੀ ਗੁਰੂ ਸਾਹਿਬ ਮਨਜ਼ੂਰ ਕਰਦੇ ਹਨ, ਪਰ ਜੇ ਆਪ ਰੇਸ਼ਮ ਪਹਿਨਦਾ ਹੈ ਅਤੇ ਗੁਰੂ ਸਾਹਿਬ ਨੂੰ ਖੱਦਰ ਦੇ ਰੁਮਾਲੇ ਪੇਸ਼ ਕਰਦਾ ਹੈ ਤਾਂ ਇਹ ਬੇਅਦਬੀ ਹੈ। ਅਮੀਰ ਦਾ ਫਰਜ਼ ਹੈ ਕਿ ਆਪਣੇ ਬਸਤਰਾਂ ਨਾਲੋਂ ਸੋਹਣੇ ਤੇ ਬਹੁਮੁੱਲੇ ਬਸਤਰ ਗੁਰੂ ਸਾਹਿਬ ਨੂੰ ਹਾਜ਼ਰ ਕਰੇ। ਗਰੀਬ ਦੀ ਕੌਡੀ ਹੀ ਪ੍ਰਵਾਨ ਹੈ। ਫਿਰ ਪਲਕਾਂ ਦਾ ਕੋਈ ਹਿਸਾਬ ਨਹੀਂ ਹੈ ਕਿ ਕਿਵੇਂ ਪਾਉਣੀਆਂ ਹਨ। ਗੁਰੂ ਸਾਹਿਬ 'ਤੇ ਘੱਟਾ ਮਿੱਟੀ ਉੱਡ ਕੇ ਪੈਂਦਾ ਰਹਿੰਦਾ ਹੈ। ਜਦ ਆਪਾਂ ਬੈਠਦੇ ਹਾਂ ਤਾਂ ਪੂਰੀ ਬੁੱਕਲ ਮਾਰ ਕੇ ਬੈਠਦੇ ਹਾਂ, ਜਿਸ ਨਾਲ ਸਾਡਾ ਸਰੀਰ ਢਕਿਆ ਜਾਵੇ। ਇਸੇ ਤਰ੍ਹਾਂ ਗੁਰੂ ਸਾਹਿਬ ਦੇ ਰੁਮਾਲੇ ਵੱਡੇ ਸਾਈਜ਼ ਦੇ ਹੋਣੇ ਚਾਹੀਦੇ ਹਨ, ਜੋ ਕਿ ਪਲੰਘ ਦੇ ਚੌਹੀਂ ਪਾਸੇ ਠੀਕ ਆ ਜਾਣ। ਗੁਰੂ ਸਾਹਿਬ ਨੂੰ ਪੀੜ੍ਹੇ ਦੀ ਥਾਂ ਇੱਕ ਪਲੰਘ 'ਤੇ ਪ੍ਰਕਾਸ਼ ਤੇ ਬਿਰਾਜਮਾਨ ਕਰਨਾ ਚਾਹੀਦਾ ਹੈ। ਗੁਰਮੁਖੋ, ਜੇ ਪ੍ਰਤੱਖ ਗੁਰਾਂ ਦੀ ਸੇਧ ਸਮਝਦੇ ਹੋ ਤਾਂ ਪੀੜ੍ਹੇ 'ਤੇ ਕਿਸ ਤਰ੍ਹਾਂ ਬਿਰਾਜਮਾਨ ਹੋ ਸਕਦੇ ਹਨ? ਆਪਣੇ ਪਹਿਲਾਂ ਬਸਤਰ ਪਹਿਨੇ ਹੁੰਦੇ ਹਨ, ਉਹਨਾਂ ਦੇ ਹੇਠਾਂ ਮੋਟੀ ਜਿਲਦ ਹੁੰਦੀ ਹੈ ਅਤੇ ਫਿਰ ਹੇਠਾਂ ਬਰੀਕ ਜਿਲਦ ਹੁੰਦੀ ਹੈ, ਫਿਰ ਅਸਲੀ ਵਸਤੂ ਸਵਾਸ ਹੁੰਦੇ ਹਨ। ਇਸੇ ਤਰ੍ਹਾਂ ਰੁਮਾਲੇ ਤਾਂ ਬਸਤਰ ਹਨ। ਗੁਰੂ ਸਾਹਿਬ ਦੀ ਜਿਲਦ ਮੋਟੀ ਹੈ, ਜੋ ਗੁਰੂ ਸਾਹਿਬ ਦੇ ਅੰਗ ਹਨ ਉਹ ਬਰੀਕ ਜਿਲਦ ਹੈ ਅਤੇ ਅਸਲੀ ਵਸਤੂ ਬਾਣੀ ਹੈ, ਜੋ ਨੇਤਰਾਂ ਦੀ ਤਰ੍ਹਾਂ ਹੈ। ਨੇਤਰਾਂ ਦੀ ਹਿਫਾਜ਼ਤ ਲਈ ਵਾਹਿਗੁਰੂ ਜੀ ਨੇ ਪਲਕਾਂ ਬਣਾਈਆਂ ਹਨ, ਜੋ ਨੇਤਰਾਂ ਨੂੰ ਮਿੱਟੀ ਘੱਟੇ ਤੋਂ ਬਚਾਉਂਦੀਆਂ ਹਨ। ਇਸੇ ਤਰ੍ਹਾਂ ਗੁਰੂ ਸਾਹਿਬ ਦੀਆਂ ਪਲਕਾਂ ਹਨ। ਗੁਰੂ ਸਾਹਿਬ ਵਾਸਤੇ ਪਲਕਾਂ ਸਾਰੇ ਸੰਗੀਆਂ ਦੇ ਘਰੀਂ ਦੂਹਰੀਆਂ ਹਨ। ਇੱਕ ਲੜ ਪਲੰਘ ਤੋਂ ਹੇਠਾਂ ਆਉਂਦਾ ਹੈ ਅਤੇ ਦੂਜਾ ਮੋੜ ਕੇ ਗੁਰੂ ਸਾਹਿਬ ਦੇ ਉੱਤੇ ਆ ਜਾਂਦਾ ਹੈ। ਇਸ ਤਰ੍ਹਾਂ ਕਰਨ ਨਾਲ ਇੱਕ ਤਾਂ ਗੁਰੂ ਸਾਹਿਬ ਦੇ ਅੰਗ ਨਹੀਂ ਮੁੜਦੇ ਅਤੇ ਦੂਜਾ ਮਿੱਟੀ ਘੱਟੇ ਤੋਂ ਬਚਾਅ ਰਹਿੰਦਾ ਹੈ। ਫਿਰ ਉੱਤੋਂ ਦੀ ਵੱਡਾ ਰੁਮਾਲਾ ਦਿੱਤਾ ਜਾਂਦਾ ਹੈ। ਫਿਰ ਆਮ ਦੇਖਣ ਵਿੱਚ ਆਉਂਦਾ ਹੈ ਕਿ ਜਦੋਂ ਪਾਠੀ ਪਾਠ ਕਰਦੇ ਹਨ ਤਾਂ ਮੂੰਹ 'ਤੇ ਕੋਈ ਕੱਪੜਾ ਨਹੀਂ ਰੱਖਦੇ। ਆਪਾਂ ਜਦ ਬੋਲਦੇ ਹਾਂ ਤਾਂ ਆਪਣੇ ਮੂੰਹ ਵਿੱਚੋਂ ਥੁੱਕ ਜ਼ਰੂਰ ਡਿੱਗਦਾ ਹੈ। ਹੁਣ ਜੇ ਪਾਠੀ ਮੂੰਹ ਸਾਹਮਣੇ ਕੱਪੜਾ ਨਾ ਰੱਖੇ ਤਾਂ ਗੁਰੂ ਸਾਹਿਬ ਦੇ ਉੱਤੇ ਥੁੱਕ ਡਿੱਗੇਗਾ। ਗੁਰਮੁਖੋ, ਇਹ ਬੇਅਦਬੀ ਹੈ। ਸੋ ਪਾਠ ਕਰਨ ਵੇਲੇ ਮੂੰਹ ਦੇ ਸਾਹਮਣੇ ਕੱਪੜਾ ਜ਼ਰੂਰ ਰੱਖਣਾ ਚਾਹੀਦਾ ਹੈ। ਫਿਰ ਤੁਸੀਂ ਇਹ ਦੇਖੋਗੇ ਕਿ ਪਾਠੀ ਪਾਠ ਕਰਨ ਵੇਲੇ ਆਪਣੇ ਹੱਥ ਕਦੀ ਪੈਰਾਂ ਨੂੰ ਲਾਈ ਜਾਂਦੇ ਹਨ, ਜਿਸਮ 'ਤੇ ਖਾਜ ਕਰੀ ਜਾਂਦੇ ਹਨ, ਕਦੀ ਨੱਕ ਮੂੰਹ ਨੂੰ ਲਾਈ ਜਾਂਦੇ ਹਨ ਅਤੇ ਫਿਰ ਉਹੀ ਹੱਥ ਗੁਰੂ ਸਾਹਿਬ ਦੇ ਅੰਗਾਂ ਨੂੰ ਲਾ ਦਿੰਦੇ ਹਨ। ਇਹ ਸਤਿਕਾਰ ਨਹੀਂ ਹੈ। ਕਈ ਵਾਰ ਗੁਰੂ ਸਾਹਿਬ ਨੂੰ ਪ੍ਰਕਾਸ਼ ਕਰਨ ਵੇਲੇ ਜਾਂ ਬਿਰਾਜਮਾਨ ਕਰਨ ਵੇਲੇ ਗੁਰੂ ਸਾਹਿਬ ਦੇ ਰੁਮਾਲੇ ਜਾਂ ਪਲਕਾਂ ਹੇਠਾਂ ਆਪਣੇ ਪੈਰਾਂ ਵਿੱਚ ਸੁੱਟ ਲੈਂਦੇ ਹਨ। ਆਪਾਂ ਨੂੰ ਵੱਧ ਤੋਂ ਵੱਧ ਅਦਬ ਗੁਰੂ ਸਾਹਿਬ ਦਾ ਕਰਨਾ ਚਾਹੀਦਾ ਹੈ। ਜਿਤਨਾ ਵੀ ਸਤਿਕਾਰ ਗੁਰੂ ਸਾਹਿਬ ਦਾ ਹੋ ਜਾਵੇ, ਉਤਨਾ ਹੀ ਥੋੜ੍ਹਾ ਹੈ। ਗੁਰੂ ਸਾਹਿਬ ਤਾਂ ਫਰਮਾਉਂਦੇ ਹਨ, ਜਿਨ ਭੈ ਅਦਮ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਗੁਰ ਪਰਮੇਸ਼ਰ ਪੂਜੀਐ, ਮਨ ਤਨ ਲਾਏ ਪਿਆਰ। ਹਉ ਤਿਸ ਦੈ ਚਉ ਖੰਨੀਐ, ਗੁਰ ਪਰਮੇਸ਼ਰ ਏਕੋ ਜਾਣੈ। ਗੁਰੂ ਸਾਹਿਬ ਦਾ ਸਰਗੁਣ ਸਰੂਪ। ਆਪੇ ਸੂਰ ਕਿਰਨ ਵਿਸਥਾਰ, ਸੋਈ ਗੁਪਤ ਸੋਈ ਆਕਾਰ। ਹਉ ਟੁਰਨੇਂਦੀ ਸੱਜਣਾ, ਸੱਜਣ ਮੈਡੇ ਨਾਲ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇੱਥੇ ਹੁਣ ਫਿਰ ਚਾਹੀਦਾ ਹੈ ਪੂਰਨ ਵਿਸ਼ਵਾਸ। ਜੇ ਧੰਨੇ ਦੇ ਅਤੇ ਨਾਮਦੇਵ ਦੇ ਪੱਥਰਾਂ ਵਿੱਚੋਂ ਭਗਵਾਨ ਪ੍ਰਗਟ ਹੋ ਸਕਦੇ ਹਨ, ਤਾਂ ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਨਹੀਂ ਪ੍ਰਗਟ ਹੋ ਸਕਦੇ? ਸਤਿਗੁਰਾਂ ਨੂੰ ਮਿਲਣ ਲਈ ਦੋ ਰਸਤੇ ਹਨ। ਮੁਖ ਨਿਰਗੁਣ ਜਾਣਾ ਸਰਗੁਣ, ਮੁਖ ਸਰਗੁਣ ਜਾਣਾ ਨਿਰਗੁਣ। ਪਹਿਲੇ ਰਸਤੇ 'ਤੇ ਮਿਹਨਤ ਜ਼ਿਆਦਾ ਕਰਨੀ ਪੈਂਦੀ ਹੈ ਅਤੇ ਫਲ ਥੋੜ੍ਹਾ ਮਿਲਦਾ ਹੈ। ਦੂਜੇ ਰਸਤੇ 'ਤੇ ਮਿਹਨਤ ਥੋੜ੍ਹੀ ਕਰਨੀ ਪੈਂਦੀ ਹੈ ਅਤੇ ਫਲ ਜ਼ਿਆਦਾ ਮਿਲਦਾ ਹੈ। ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸਰਗੁਣ ਸਰੂਪ ਵਿੱਚ ਦਰਸ਼ਨ ਨਹੀਂ ਕੀਤੇ ਅਤੇ ਬਾਣੀ ਪੜ੍ਹਦੇ ਹਨ, ਉਹ ਉਹ ਇਤਨਾ ਰਸ ਅਤੇ ਆਨੰਦ ਕਦੇ ਨਹੀਂ ਮਾਣ ਸਕਦੇ, ਜਿੰਨਾ ਕੁ ਉਹ ਪੁਰਸ਼ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸਰਗੁਣ ਸਰੂਪ ਵਿੱਚ ਦਰਸ਼ਨ ਕੀਤੇ ਹੋਣ। ਧੁਰ। ਹੁਣ ਸਵਾਲ ਤਾਂ ਉੱਠਦਾ ਹੈ ਕਿ ਕਈ ਵੀਰ ਗੁਰੂ ਨਾਨਕ ਸਾਹਿਬ ਅਤੇ ਅਗਲੇ ਨੌ ਪਾਤਸ਼ਾਹਾਂ ਬਾਰੇ ਇਹ ਖਿਆਲ ਕਰਦੇ ਹਨ ਕਿ ਉਹ ਚਲੇ ਗਏ ਹਨ, ਉਹਨਾਂ ਦੇ ਦਰਸ਼ਨ ਹੁਣ ਨਹੀਂ ਹੋ ਸਕਦੇ। ਜੇ ਅਸੀਂ ਉਹਨਾਂ ਦੀ ਹੋਂਦ 'ਤੇ ਹੀ ਸ਼ੱਕ ਕਰਦੇ ਹਾਂ ਤਾਂ ਦਰਸ਼ਨ ਕਿਵੇਂ ਹੋਣਗੇ? ਨੌਵੇਂ ਪਾਤਸ਼ਾਹ ਫਰਮਾਉਂਦੇ ਹਨ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਨਾਲੇ ਤਾਂ ਕਹਿੰਦੇ ਹਾਂ ਕਿ ਉਹ ਸਦਾ ਸੱਚ ਹੈ, ਉਹ ਕਿਤੇ ਜਾ ਨਹੀਂ ਸਕਦਾ ਅਤੇ ਦੂਜੇ ਸਾਫ਼ ਕਹੀ ਜਾਂਦੇ ਹਨ ਕਿ ਉਹ ਚਲੇ ਗਏ ਹਨ, ਹੁਣ ਦਰਸ਼ਨ ਨਹੀਂ ਹੋ ਸਕਦੇ। ਇਹ ਦੋ ਮੁਤਜ਼ਾਦ, ਇੱਕ ਦੂਜੇ ਦੇ ਉਲਟ ਗੱਲਾਂ ਹਨ। ਅਸੀਂ ਆਮ ਜ਼ਿੰਦਗੀ ਵਿੱਚ ਬਹੁਤ ਮਿਸਾਲਾਂ ਦੇਖਦੇ ਹਾਂ ਕਿ ਜਦੋਂ ਕਿਸੇ ਦੇ ਭੀੜ ਪੈ ਜਾਂਦੀ ਹੈ ਅਤੇ ਉਹ ਕਲਗੀਧਰ ਨੂੰ ਯਾਦ ਕਰਦਾ ਹੈ ਤਾਂ ਉਸ ਨੂੰ ਪ੍ਰਤੱਖ ਦਰਸ਼ਨ ਦੇ ਕੇ ਉਸ ਦੀ ਤਕਲੀਫ਼ ਤੋਂ ਬਚਾਉਂਦੇ ਹਨ। ਸੱਚੇ ਪਾਤਸ਼ਾਹ ਕਿਤੇ ਗਏ ਨਹੀਂ ਹਨ, ਲੋੜ ਹੈ ਭਾਵਨਾ ਦੀ। ਭਾਵਨਾ ਵਾਲੇ ਦਾ ਦਰਜਾ ਅੱਗੇ ਹੈ, ਸਿੱਖੀ ਦਾ ਦਰਜਾ ਪਿੱਛੇ ਹੈ। ਗੋਬਿੰਦ ਭਾਉ ਭਗਤ ਦਾ ਭੁੱਖਾ। ਦਰਸ਼ਨ ਵੀ ਚਾਰ ਪ੍ਰਕਾਰ ਦੇ ਹੁੰਦੇ ਹਨ: ਸੁਪਨ ਦਰਸ਼ਨ, ਚਿੱਤਰ ਦਰਸ਼ਨ, ਗੁਰਬਾਣੀ ਦਰਸ਼ਨ, ਪ੍ਰਤੱਖ ਦਰਸ਼ਨ ਸਰਗੁਣ ਸਰੂਪ। ਜਾਗਨ ਤੇ ਸੁਪਨਾ ਭਲਾ, ਬਸੀਐ ਪ੍ਰਭ ਸੰਗ। ਸੁਤੜੀ ਸੋ ਸਹੁ ਡਿਠ ਬਸੀਐ ਪ੍ਰਭ ਕੈ ਸੰਗ।
ਵਸੀਐ ਪ੍ਰਭ ਕੈ ਸੰਗ।
ਸੁਤੜੀ ਸੌ ਸੌ ਡਿਠ ਤੈ ਸੁਪਨੇ ਹਉ ਖੰਨੀਐ। ਸਤਿਗੁਰ ਕੀ ਮੂਰਤ ਹਿਰਦੈ ਵਸਾਏ, ਜੋ ਇੱਛੈ ਸੋਈ ਫਲ ਪਾਏ। ਹਰਿ ਕੋ ਨਾਮ ਸਦਾ ਸੁਖਦਾਈ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ। ਜੋ ਸਿਮਰੈ ਸੋ ਜੀਵੈ, ਤਨ ਮਨ ਹੋਏ ਨਿਹਾਲ। ਜਾ ਗੁਰ ਦੇਖਾ ਸਾਹਮਣੇ, ਤੇਰੇ ਬੰਕੇ ਲੋਇਣ ਦੰਤ ਰੀਸਾਲਾ। ਹਉ ਵੇਖ ਵੇਖ ਗੁਰੂ ਵਿਗਸਿਆ, ਗੁਰ ਸਤਿਗੁਰ ਦੇਹਾ।
ਜਿਸ ਬੰਦੇ ਪਾਸ ਚਾਰੇ ਦਰਸ਼ਨ ਹਨ, ਉਸ ਨੂੰ ਪਰਮ ਪੁਰਖ ਸੁਖ ਦੀ ਪ੍ਰਾਪਤੀ ਹੈ, ਪਰੰਤੂ ਕਈ ਭੁਲੇਖੇ ਵਿੱਚ ਪੈ ਕੇ ਕੇਵਲ ਇੱਕੋ ਦਰਸ਼ਨ ਹੀ ਭਾਲਦੇ ਹਨ, ਉਹਨਾਂ ਨੂੰ ਸ਼ਾਂਤੀ ਅਤੇ ਆਨੰਦ ਵਿੱਚ ਪ੍ਰਾਪਤੀ ਨਹੀਂ ਹੋ ਸਕਦੀ। ਇਸਤਰੀ ਮਾਇਆ ਸਰੂਪ ਹੈ ਅਤੇ ਕਈ ਐਵੇਂ ਝੂਠਾ ਦਾਅਵਾ ਕਰਦੇ ਹਨ ਕਿ ਉਹਨਾਂ ਨੂੰ ਤਾਂ ਹਰ ਥਾਂ ਨਿਰੰਕਾਰ ਦੀ ਜੋਤ ਦਿਖਾਈ ਦਿੰਦੀ ਹੈ। ਪ੍ਰਭੂ ਨਿਰਗੁਣ ਅਤੇ ਸਰਗੁਣ ਸਰੂਪ ਹਨ। ਜਿਸ ਨੇ ਆਪਣੀ ਇਸ਼ਟ ਵਿੱਚ ਅਤੇ ਨਿਰੰਕਾਰ ਨਹੀਂ ਦੇਖਿਆ, ਉਸ ਦੇ ਅਭਿਆਸ ਵਿੱਚ ਕਮਜ਼ੋਰੀ ਹੈ, ਪ੍ਰਾਪਤੀ ਨਹੀਂ ਹੈ। ਜੇ ਇਸ਼ਟ ਅਤੇ ਨਿਰੰਕਾਰ ਵਿੱਚ ਭੇਦ ਜਾਣਦਾ ਹੈ ਤਾਂ ਦਰਗਾਹੋਂ ਪ੍ਰਾਪਤੀ ਨਹੀਂ ਹੋਈ, ਪਰੰਤੂ ਜੇ ਗੁਰੂ ਸਾਹਿਬਾਨ ਵਿੱਚ ਤਾਂ ਨਿਰੰਕਾਰ ਦੇ ਜੋਤ ਦੇ ਦਰਸ਼ਨ ਨਹੀਂ ਹੋਏ ਤਾਂ ਕੁੱਤਿਆਂ ਗਧਿਆਂ ਵਿੱਚੋਂ ਕਿੱਥੇ ਜੋਤ ਦਿਸ ਪਈ। ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨਿਰੰਕਾਰ ਦੇਖ, ਫਿਰ ਅਗਲੀ ਪੜ੍ਹਾਈ ਕਰ ਸਕਦਾ ਹੈ। ਪਹਿਲਾਂ ਗੁਰੂ ਵਿੱਚ ਰੱਬ ਦੇਖ, ਫਿਰ ਤੈਨੂੰ ਗੁਰੂ ਦੂਜਿਆਂ ਵਿੱਚ ਰੱਬ ਦੇਖਣ ਦੀ ਜੁਗਤੀ ਦੱਸੇਗਾ। ਭਾਵੇਂ ਪਰਮਾਤਮਾ ਨਿਰਗੁਣ ਸਰੂਪ ਵਿੱਚ ਅੰਦਰ ਹੀ ਹੈ, ਪਰੰਤੂ ਉਹ ਉਦੋਂ ਤੱਕ ਪ੍ਰਗਟ ਨਹੀਂ ਹੋ ਸਕਦਾ ਜਦੋਂ ਤੱਕ ਸਰਗੁਣ ਸਰੂਪ ਵਿੱਚ ਦਰਸ਼ਨ ਨਹੀਂ ਹੋਣਗੇ। ਜੇ ਸਰਗੁਣ ਸਰੂਪ ਵਿੱਚ ਦਰਸ਼ਨ ਹੋਏ ਨਹੀਂ ਅਤੇ ਭਗਤੀ ਕਰੀ ਜਾਂਦਾ ਹੈ ਤਾਂ ਬਿਮਾਰੀ ਘਟਣ ਦੀ ਬਜਾਏ ਵੱਧਦੀ ਹੀ ਜਾਵੇਗੀ। ਗੁਰੂ ਸਾਹਿਬ ਨੇ ਭੁਲਾਇਆ ਜਾਂ ਆਪ ਭੁੱਲ ਆਇਆ? ਕਈ ਕਹਿੰਦੇ ਹਨ ਕਿ ਬੰਦਾ ਦਾ ਕੀ ਕਸੂਰ ਹੈ, ਗੁਰੂ ਸਾਹਿਬ ਹੀ ਭੁਲਾ ਦਿੰਦੇ ਹਨ ਅਤੇ ਇਸ ਦੀ ਪੁਸ਼ਟੀ ਵਿੱਚ ਤੁਕਾਂ ਪੜ੍ਹ ਦਿੰਦੇ ਹਨ। ਮਾਇਆ ਲਗ ਭੂਲੋ ਸੰਸਾਰ, ਆਪ ਭੁਲਾਇਆ ਭੁਲਾਵਨਹਾਰੈ, ਰਾਚ ਮਹਿਆ ਬਿਰਥਾ ਵਿਵਹਾਰ। ਗੁਰਸਿੱਖੋ, ਗੁਰੂ ਸਾਹਿਬ ਤਾਂ ਕਦੀ ਨਹੀਂ ਭੁਲਾਉਂਦੇ। ਕੀ ਗੁਰੂ ਹੀ ਸਿੱਖ ਨੂੰ ਭੁਲਾਵੇਗਾ ਤਾਂ ਰਸਤੇ ਕੌਣ ਪਾਵੇਗਾ? ਗੁਰੂ ਨੇ ਨਹੀਂ ਭੁਲਾਇਆ, ਬਲਕਿ ਬੰਦਾ ਆਪ ਭੁੱਲ ਆਇਆ। ਭੂਲੇ ਸਿੱਖ ਗੁਰੂ ਸਮਝਾਏ, ਉਝੜ ਜਾਦੇ ਮਾਰਗ ਪਾਏ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਜਿਸ ਤਰ੍ਹਾਂ ਇੱਕ ਟਰੈਫਿਕ ਨੂੰ ਕੰਟਰੋਲ ਕਰਨ ਵਾਲਾ ਅਧਿਕਾਰੀ ਚੌਂਕ ਵਿੱਚ ਖੜ੍ਹ ਕੇ ਗੱਡੀਆਂ ਨੂੰ ਇਸ਼ਾਰਾ ਕਰਦਾ ਹੈ ਅਤੇ ਅੱਡ-ਅੱਡ ਰਾਹ 'ਤੇ ਜਾਣ ਲਈ, ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਤਾਂ ਪ੍ਰਤੱਖ ਇਸ਼ਾਰਾ ਕਰ ਰਹੇ ਹਨ ਕਿ ਐ ਇਨਸਾਨ, ਤੂੰ ਉਸ ਰਾਹ ਨੂੰ ਛੱਡ ਕੇ ਇਸ ਰਾਹ 'ਤੇ ਚੱਲ। ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਹ ਪਕਰ ਸਤਿਗੁਰ ਨਿਸਤਾਰਾ। ਮਨ ਦਹਿ ਦਿਸ ਚਲ ਚਲ ਭਰਮਿਆ, ਕਹੁ ਨਾਨਕ ਜਿਨ ਜਮ ਤੇ ਕਾਢੇ ਤਿਸ ਗੁਰ ਕੈ ਕੁਰਬਾਣੀ। ਏ ਮਨ ਮੇਰਿਆ, ਤੂੰ ਸਮਝ ਅਚੇਤ ਇਆਣਿਆ ਰਾਮ। ਗੁਰ ਪ੍ਰਸਾਦੀ ਬੂਝ ਲੇ ਤੋ ਹੋਏ ਨਿਬੇਰਾ।
ਨਾਮ ਨਾ ਜਾਣਿਆ ਰਾਮ ਕਾ ਮੂੜੇ, ਫਿਰ ਪਾਛੈ ਪਛਤਾਹੇ ਰੇ। ਚੋਰੀ ਚੋਰ ਕਰਦਾ ਹੈ ਅਤੇ ਮਗਰੋਂ ਕੀ ਕਹਿੰਦਾ ਹੈ, ਮੈਂ ਕੀ ਕਰ ਸਕਦਾ ਹਾਂ, ਰੱਬ ਨੇ ਮੇਰੇ ਲੇਖ ਹੀ ਇਸ ਤਰ੍ਹਾਂ ਲਿਖੇ ਹਨ। ਇਹੋ ਜਿਹੇ ਲੇਖ ਰੱਬ ਨਹੀਂ ਲਿਖਦਾ, ਇਹੋ ਜਿਹੇ ਲੇਖ ਬੰਦਾ ਆਪਣੇ ਹੱਥ ਨਾਲ ਆਪ ਲਿਖਦਾ ਹੈ। ਆਪਾਂ ਕਹਿੰਦੇ ਹਾਂ ਕਿ ਇਹੋ ਜਿਹੇ ਕਰਮ ਬੰਦਾ ਕਰਦਾ ਹੈ, ਉਹੋ ਜਿਹੇ ਭੋਗਣੇ ਪੈਂਦੇ ਹਨ। ਦੱਦੈ ਦੋਸ ਨ ਦੇਊ ਕਿਸੈ, ਦੋਸ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵਹੁ ਜਾਹੋ। ਜੇ ਚੰਗਾ ਬੀਜਾਂਗੇ ਚੰਗਾ ਵੱਢਾਂਗੇ, ਜੇ ਮਾੜਾ ਬੀਜਾਂਗੇ ਮਾੜਾ ਵੱਢਾਂਗੇ। ਗੁਰੂ ਸਾਹਿਬ ਤਾਂ ਉਪਦੇਸ਼ ਕਰੀ ਜਾ ਰਹੇ ਹਨ, ਜੇ ਅਸੀਂ ਅਮਲ ਨਾ ਕਰਾਂਗੇ ਤਾਂ ਅਸੀਂ ਭੁੱਲ ਭੁੱਲ ਆਉਂਦੇ ਹਾਂ, ਨਾ ਕਿ ਗੁਰੂ ਭੁਲਾਉਂਦਾ ਹੈ। ਕਈ ਕਹਿੰਦੇ ਹਨ ਕਿ ਬੰਦੇ ਦਾ ਕੀ ਕਸੂਰ ਹੈ, ਗੁਰੂ ਸਾਹਿਬ ਹੀ ਭੁਲਾ ਦਿੰਦੇ ਹਨ ਅਤੇ ਇਸ ਦੀ ਪੁਸ਼ਟੀ ਵਿੱਚ ਤੁਕਾਂ ਪੜ੍ਹ ਦਿੰਦੇ ਹਨ। ਕੀ ਗੁਰੂ ਸਾਹਿਬ ਦਾ ਚੱਕਰ ਚਿੰਨ੍ਹ ਹੈ ਜਾਂ ਨਹੀਂ ਹੈ? ਆਮ ਪ੍ਰਚਾਰਕ ਸਟੇਜਾਂ ਤੋਂ ਪ੍ਰਚਾਰ ਕਰਦੇ ਸੁਣੇ ਜਾ ਸਕਦੇ ਹਨ ਕਿ ਗੁਰੂ ਸਾਹਿਬ ਦਾ ਕੋਈ ਚੱਕਰ ਚਿੰਨ੍ਹ ਨਹੀਂ ਹੈ ਜਾਂ ਪਰਮਾਤਮਾ ਦਾ ਕੋਈ ਚੱਕਰ ਚਿੰਨ੍ਹ ਨਹੀਂ ਹੈ। ਹੁਣ ਕਲਗੀਧਰ ਪਾਤਸ਼ਾਹ ਦੀ ਬਾਣੀ ਪੜ੍ਹਦੇ ਹਨ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਜਿਹ, ਜੋ ਹਮਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮਹਿ ਪਰਹਿ। ਜੋ ਹਮਕੋ ਪਰਮੇਸ਼ਰ ਉਚਰਹਿ ਵਾਲੀ ਤੁਕ ਦਾ ਅਰਥ ਪਹਿਲਾਂ ਕੀਤਾ ਜਾ ਚੁੱਕਿਆ ਹੈ ਅਤੇ ਗੁਰਬਾਣੀ ਦੁਆਰਾ ਇਹ ਵੀ ਪਹਿਲਾਂ ਸਿੱਧ ਕੀਤਾ ਜਾ ਚੁੱਕਿਆ ਹੈ ਕਿ ਦਸਵੇਂ ਗੁਰੂ ਸਾਹਿਬ ਆਪ ਨਿਰੰਕਾਰ ਹਰੀ ਪ੍ਰਭੂ ਹਨ। ਹੁਣ ਸਵਾਲ ਉੱਠਦਾ ਹੈ ਕਿ ਦਸਵੇਂ ਗੁਰੂ ਸਾਹਿਬਾਨ ਦਾ ਚੱਕਰ ਚਿੰਨ੍ਹ ਅਤੇ ਬਰਨ ਜਾਤ ਨਹੀਂ ਸੀ। ਪਹਿਲੇ ਪਾਤਸ਼ਾਹ ਬੇਦੀ ਸਨ, ਦੂਜੇ ਪਾਤਸ਼ਾਹ ਤ੍ਰਿਹਨ ਸਨ, ਤੀਜੇ ਪਾਤਸ਼ਾਹ ਭੱਲੇ ਸਨ, ਚੌਥੇ ਤੋਂ ਦਸਵੇਂ ਪਾਤਸ਼ਾਹ ਤੱਕ ਸੋਢੀ ਸਨ। ਫਿਰ ਬਰਨ ਜਾਤ ਹੋਏ ਕਿ ਨਹੀਂ ਅਤੇ ਪਾਤਸ਼ਾਹ ਦਾ ਚੱਕਰ ਚਿੰਨ੍ਹ ਹੋਇਆ ਕਿ ਨਹੀਂ? ਪਰੰਤੂ ਇਹ ਸਾਰੀ ਚੀਜ਼ ਸਪਸ਼ਟ ਹੋ ਜਾਂਦੀ ਹੈ ਜਦੋਂ ਅਸੀਂ ਗੁਰੂ ਸਾਹਿਬ ਦੀ ਬਾਣੀ ਦਾ ਧਿਆਨ ਨਾਲ ਅਧਿਐਨ ਕਰੀਏ। ਗੁਰੂ ਸਾਹਿਬ ਜਾਂ ਪ੍ਰਭੂ ਦੇ ਦੋ ਸਰੂਪ ਹਨ, ਇੱਕ ਨਿਰਗੁਣ, ਦੂਜਾ ਸਰਗੁਣ। ਸੋ ਬਾਣੀ ਨਿਰਗੁਣ ਸਰੂਪ ਲਈ ਵੀ ਹੈ ਅਤੇ ਸਰਗੁਣ ਸਰੂਪ ਲਈ ਵੀ ਹੈ। ਇਹ ਕਦੀ ਨਹੀਂ ਕਹਿ ਸਕਦੇ ਕਿ ਸਰਗੁਣ ਸਰੂਪ ਨਹੀਂ ਹੈ। ਉਂਝ ਇੰਜ ਤਾਂ ਗੁਰਬਾਣੀ ਦੇ ਉਲਟ ਹੋ ਜਾਵੇਗਾ। ਤੇਰੇ ਬੰਕੇ ਲੋਇਣ ਦੰਤ ਰੀਸਾਲਾ, ਸੋਹਣੇ ਨੱਕ ਜਿਨ ਲੰਮੜੇ ਵਾਲਾ। ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ, ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ, ਹਰ ਕਾ ਚਿਹਨ ਸੋਈ ਹਰ ਜਨ ਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।